ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ ਭਾਗ 62। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਨਦੀਪ ਦੇ ਮਨ ਨੂੰ ਕੁਝ ਚੈਨ ਆਇਆ ਖੁਸ਼ੀ ਨੂੰ ਕੁਝ ਠੀਕ ਦੇਖ ਕੇ। ਸੁਖਦੀਪ ਦੀ ਮੰਮੀ ਮਨਜੀਤ ਨੂੰ ਵੀ ਹੌਸਲਾ ਦਿੰਦੀ ਆ। ਇਸ ਟਾਈਮ ਸਿਰਫ ਇੱਕ ਦੂਜੇ ਨੂੰ ਹੌਸਲਾ ਹੀ ਦਿੱਤਾ ਜਾ ਸਕਦਾ। ਸੁਖਦੀਪ ਦੇ ਬਾਹਰ ਆਉਣ ਤੇ ਉਹਦੀ ਮੰਮੀ ਵੀ ਜਾਣ ਲਈ ਉੱਠ ਖੜ੍ਹੀ। ਸੁਖਦੀਪ ਤਾਂ ਉਹਦੀ ਮੰਮੀ ਦੇ ਜਾਣ ਤੋਂ ਬਾਅਦ ਨਰਿੰਦਰ ਤੇ ਗੁਰੀ ਵੀ ਖੁਸ਼ੀ ਕੋਲ ਆ ਗਏ। ਖੁਸ਼ੀ ਨਰਿੰਦਰ ਨੂੰ ਦੇਖਦੇ ਸਾਰ ਕਹਿਣ ਲੱਗੀ, ਵੀਰੇ ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋਗੇ? ਨਰਿੰਦਰ, ਹਾਂ ਖੁਸ਼ੀ, ਜ਼ਰੂਰ ਚੱਲਦੇ ਆਂ। ਗੁਰੀ ਤੇ ਮਨਜੀਤ ਵੀ ਨਾਲ ਚਲੀਆਂ ਗਈਆਂ। ਮੱਥਾ ਟੇਕਣ ਤੋਂ ਬਾਅਦ ਕਿੰਨਾ ਹੀ ਟਾਈਮ ਸਾਰੇ ਜਾਣੇ ਬੈਠੇ ਗੁਰਬਾਣੀ ਸੁਣਦੇ ਰਹੇ ਤੇ ਫਿਰ ਲੰਗਰ ਹਾਲ ਵਿੱਚ ਸੇਵਾ ਕਰਨ ਚਲੇ ਗਏ। ਉਸ ਤੋਂ ਬਾਅਦ ਘਰ ਵਾਪਸ ਚਲੇ ਗਏ। ਖੁਸ਼ੀ ਰਸਤੇ ਵਿੱਚ ਤਾਂ ਚੁੱਪ ਰਹੀ, ਪਰ ਘਰ ਆ ਕੇ ਉਹ ਰਾਜਪ੍ਰੀਤ ਨਾਲ ਗੱਲਾਂ ਕਰਨ ਲੱਗ ਗਈ। ਗੁਰਦੁਆਰਾ ਸਾਹਿਬ ਤੋਂ ਆ ਕੇ ਸਭ ਨੂੰ ਖੁਸ਼ੀ ਕੁਝ ਠੀਕ ਲੱਗੀ। ਖੁਸ਼ੀ ਅੱਜ ਰਾਜਵੰਤ ਤੋਂ ਬਾਅਦ ਪਹਿਲੇ ਦਿਨ ਸਾਰਿਆਂ ਨਾਲ ਹਾਲ ਵਿੱਚ ਬੈਠੀ ਸੀ। ਮਨਜੀਤ ਦੇ ਦਿਲ ਨੂੰ ਕੁਝ ਧਰਵਾਸ ਹੋਇਆ ਕਿ ਅੱਜ ਖੁਸ਼ੀ ਸਭ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਦੀ ਆ। ਇੱਕ ਦੋ ਦਿਨਾਂ ਵਿੱਚ ਖੁਸ਼ੀ ਆਪਣੇ ਆਪ ਨੂੰ, ਰਾਜਪ੍ਰੀਤ ਨੂੰ ਸਾਂਭਣ ਲੱਗ ਗਈ। ਨਰਿੰਦਰ ਦੇ ਜਾਣ ਵਿੱਚ ਵੀ 4 ਦਿਨ ਰਹਿ ਗਏ। ਅਗਲੇ ਦਿਨ ਨਰਿੰਦਰ ਤੇ ਮਨਦੀਪ ਨੇ ਪਿੰਡ ਨੂੰ ਜਾਣਾ ਸੀ ਤੇ ਉਹ ਨਾਲ ਹੀ ਖੁਸ਼ਪ੍ਰੀਤ ਨੂੰ ਲੈ ਗਏ। ਘਰ ਦਾ ਮਾਹੌਲ ਬਦਲਣ ਨਾਲ ਖੁਸ਼ੀ ਵੀ ਬਹੁਤ ਸੰਭਲ ਗਈ। ਪਰ ਖੁਸ਼ੀ ਦੇ ਸੁਭਾਅ ਵਿੱਚ ਬਹੁਤ ਫ਼ਰਕ ਪੈ ਗਿਆ। ਪਹਿਲਾਂ ਵਾਂਗੂ ਖੁਸ਼ੀਆਂ ਵੰਡਣਾ ਤਾਂ ਭੁੱਲ ਗਈ। ਕਿੱਥੇ ਤਾਂ ਹਰ ਗੱਲ ਕਰਕੇ ਉਸਨੇ ਹੱਸਣਾ ਹੁੰਦਾ ਸੀ ਤੇ ਕਿੱਥੇ ਹੁਣ ਗੱਲ ਕਰਨੀ ਹੀ ਭੁੱਲ ਗਈ। ਖੁਸ਼ਪ੍ਰੀਤ ਆਪਣੀ ਸ਼ਿੰਦਰ ਭੂਆ ਦੇ ਪਿੰਡ ਜਾ ਕੇ ਚਹਿਕਦੀ ਰਹਿੰਦੀ ਸੀ। ਸ਼ਿੰਦਰ ਨੇ ਬਹੁਤ ਦਿਨਾਂ ਬਾਅਦ ਖੁਸ਼ੀ ਨੂੰ ਕਿਰਨ ਨਾਲ ਗੱਲਾਂ ਕਰਦੇ ਦੇਖਿਆ ਸੀ।
ਦਿਨ ਬਾਅਦ ਨਰਿੰਦਰ ਤੇ ਮਨਦੀਪ ਕੈਨੇਡਾ ਚਲੇ। ਖੁਸ਼ੀ ਉਹਨਾਂ ਦੇ ਜਾਣ ਵੇਲੇ ਬਹੁਤ ਰੋਈ। ਸ਼ਿੰਦਰ ਨੇ ਆਪਣੇ ਕੋਲ ਬਿਠਾ ਕੇ ਖੁਸ਼ੀ ਨੂੰ ਬਹੁਤ ਗੱਲਾਂ ਸਮਝਾਈਆਂ। 2-4 ਦਿਨ ਲਈ ਸ਼ਿੰਦਰ ਨੇ ਖੁਸ਼ੀ ਨੂੰ ਆਪਣੇ ਕੋਲ ਹੀ ਰੱਖ ਲਿਆ। ਬਲਵਿੰਦਰ ਤੇ ਮਨਜੀਤ ਨਰਿੰਦਰ ਹੁਣਾਂ ਨੂੰ ਮਿਲਣ ਆਏ ਸੀ, ਉਹ ਵਾਪਸ ਮੁੜ ਗਏ। ਖੁਸ਼ੀ ਕਿਰਨ ਨਾਲ ਥੋੜ੍ਹਾ ਬਹੁਤ ਘਰ ਦਾ ਕੰਮ-ਕਾਜ ਵੀ ਕਰਵਾ ਦਿੰਦੀ। ਹੁਣ ਸਾਰਿਆਂ ਨੂੰ ਲੱਗਦਾ ਖੁਸ਼ੀ ਬਹੁਤ ਹੱਦ ਤੱਕ ਸੰਭਲ ਗਈ। ਪਰ ਖੁਸ਼ੀ ਨੂੰ ਇੱਕ ਆਦਤ ਪੈ ਗਈ। ਉਹ ਆਪਣੇ ਇਕੱਲੇ ਹੀ ਗੱਲਾਂ ਕਰਨ ਲੱਗ ਜਾਂਦੀ ਤੇ ਬਹੁਤ ਵਾਰ ਰਾਜਵੰਤ ਨੂੰ ਆਪਣੇ ਆਲੇ-ਦੁਆਲੇ ਮਹਿਸੂਸ ਕਰਦੀ। ਸਾਰਿਆਂ ਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਕਿ ਖੁਸ਼ੀ ਦੇ ਦਿਮਾਗ 'ਤੇ ਕੋਈ ਬੁਰਾ ਅਸਰ ਨਾ ਹੋ ਜਾਵੇ। ਸ਼ਿੰਦਰ ਨੇ ਮਨਜੀਤ ਨਾਲ ਵੀ ਗੱਲ ਕੀਤੀ ਕਿ ਖੁਸ਼ੀ ਕਈ ਵਾਰ ਇਕੱਲੇ ਗੱਲਾਂ ਕਰਦੀ ਆ। ਮਨਜੀਤ ਨੂੰ ਪਰੇਸ਼ਾਨੀ ਲੱਗ ਗਈ। ਉਹ ਬਲਵਿੰਦਰ ਨੂੰ ਲੈ ਕੇ ਸ਼ਿੰਦਰ ਦੇ ਪਿੰਡ ਨੂੰ ਚਲੀ ਗਈ। ਉੱਥੋਂ ਹਰਿੰਦਰ ਨੂੰ ਨਾਲ ਲੈ ਕੇ ਲੁਧਿਆਣੇ ਡਾਕਟਰ ਨੂੰ ਦਿਖਾਉਣ ਲੈ ਗਏ। ਡਾਕਟਰ ਨੇ ਖੁਸ਼ੀ ਦਾ ਚੈੱਕਅਪ ਕੀਤਾ, ਕਾਫ਼ੀ ਗੱਲਾਂ ਦੀ ਪੁੱਛ-ਪੜਤਾਲ ਵੀ ਕੀਤੀ। ਦਵਾਈ ਲਿਖਣ ਤੋਂ ਬਾਅਦ ਖੁਸ਼ੀ ਨੂੰ ਬਾਹਰ ਭੇਜ ਦਿੱਤਾ ਤੇ ਬਲਵਿੰਦਰ ਤੇ ਮਨਜੀਤ ਨੂੰ ਕਹਿਣ ਲੱਗਿਆ ਕਿ ਖੁਸ਼ੀ ਨੂੰ ਇੱਕ ਮਿੰਟ ਵੀ ਇਕੱਲੇ ਨਹੀਂ ਛੱਡਣਾ ਤੇ ਬੱਚੀ ਨੂੰ ਵੀ ਇੱਕ ਮਿੰਟ ਵੀ ਦੂਰ ਨਹੀਂ ਕਰਨਾ ਖੁਸ਼ੀ ਤੋਂ। ਬੱਚੀ ਦੀ ਸਾਂਭ-ਸੰਭਾਲ ਵੀ ਖੁਸ਼ੀ ਨੂੰ ਹੀ ਕਰਨ ਦਿਓ ਤੇ ਇਹਨੂੰ ਸਾਰਾ ਟਾਈਮ ਵਿਅਸਤ ਰੱਖਿਆ ਕਰੋ। ਡਾਕਟਰ ਨੇ ਕਾਫ਼ੀ ਕੁਝ ਸਮਝਾਇਆ। ਦਵਾਈ ਲੈਣ ਤੋਂ ਬਾਅਦ ਬਲਵਿੰਦਰ ਹੁਣੀਂ ਖੁਸ਼ੀ ਨੂੰ ਆਪਣੇ ਨਾਲ ਹੀ ਲੈ ਆਏ। ਉਸ ਦਿਨ ਤੋਂ ਲੈ ਕੇ ਮਨਜੀਤ 24 ਘੰਟੇ ਖੁਸ਼ੀ ਦੇ ਨਾਲ ਰਹਿੰਦੀ। ਰਸੋਈ ਵਿੱਚ ਵੀ ਉਹਦੇ ਤੋਂ ਨਾਲ ਹੀ ਕੰਮ ਕਰਵਾਉਂਦੀ। ਰਾਜਪ੍ਰੀਤ ਕਿੰਨਾ ਵੀ ਰੋਂਦੀ, ਪਰ ਮਨਜੀਤ ਨਾ ਚੁੱਕਦੀ। ਖੁਸ਼ੀ ਹੀ ਉਹਨੂੰ ਚੁੱਪ ਕਰਾਉਂਦੀ ਤੇ ਸੰਭਾਲਦੀ। ਖੁਸ਼ੀ ਖੁਦ ਹੀ ਰਾਜਪ੍ਰੀਤ ਦੇ ਸਾਰੇ ਕੰਮ ਕਰਦੀ। ਹਫ਼ਤੇ ਕੁ ਬਾਅਦ ਹੀ ਖੁਸ਼ੀ ਠੀਕ ਹੋਣ ਲੱਗੀ। ਜਿੱਥੇ ਉਹ ਕਮਰੇ ਵਿੱਚ ਬੈਠੀ ਰਹਿੰਦੀ, ਹੁਣ ਉਹ ਸਾਰਿਆਂ ਨਾਲ ਹਾਲ ਵਿੱਚ ਆ ਕੇ ਬੈਠ ਜਾਂਦੀ। 15 ਕੁ ਦਿਨ ਵਿੱਚ ਹੀ ਖੁਸ਼ੀ ਨੂੰ ਬਹੁਤ ਫ਼ਰਕ ਪੈ ਗਿਆ।
ਨਰਿੰਦਰ ਤੇ ਮਨਦੀਪ ਖੁਸ਼ੀ ਨਾਲ ਰੋਜ਼ ਗੱਲ ਕਰ ਲੈਂਦੇ। ਕਈ ਵਾਰ ਉਸ ਟਾਈਮ ਸੁਖਦੀਪ ਵੀ ਘਰ ਹੁੰਦਾ ਤਾਂ ਉਹ ਵੀ ਖੁਸ਼ੀ ਨਾਲ ਗੱਲ ਕਰ ਲੈਂਦਾ। ਖੁਸ਼ੀ ਹੁਣ ਘਰ ਦੇ ਕੰਮ-ਕਾਜ ਤੇ ਰਾਜਪ੍ਰੀਤ ਨਾਲ ਵਿਅਸਤ ਰਹਿੰਦੀ ਸੀ। ਗੁਰੀ ਨੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਜੌਬ ਮਿਲਣ ਬਾਰੇ ਘਰ ਆ ਕੇ ਦੱਸਿਆ ਤਾਂ ਖੁਸ਼ਪ੍ਰੀਤ ਬਹੁਤ ਖੁਸ਼ ਹੋ ਗਈ। ਉਹਨੇ ਸਭ ਤੋਂ ਪਹਿਲਾਂ ਗੁਰੀ ਨੂੰ ਗਲੇ ਲੱਗ ਕੇ ਮਿਲ ਕੇ ਵਧਾਈਆਂ ਦਿੱਤੀਆਂ। ਸਾਰਾ ਪਰਿਵਾਰ ਅੱਜ ਬਹੁਤ ਦਿਨ ਬਾਅਦ ਥੋੜ੍ਹਾ ਖੁਸ਼ ਹੋਇਆ ਸੀ ਕਿ ਚਲੋ ਖੁਸ਼ਪ੍ਰੀਤ ਨੂੰ ਕੁਝ ਤਾਂ ਫ਼ਰਕ ਪਿਆ। ਅੱਜ ਬਹੁਤ ਦਿਨਾਂ ਬਾਅਦ ਖੁਸ਼ੀ ਦੇ ਚਿਹਰੇ 'ਤੇ ਮੁਸਕਾਨ ਦੇਖੀ ਸੀ। ਦਿਨ ਜੇ ਚੜ੍ਹਦਾ ਤਾਂ ਛਿਪਦਾ ਵੀ ਆ, ਸਮਾਂ ਲੰਘਦਾ ਕਿਹੜਾ ਪਤਾ ਲੱਗਦਾ। ਅੱਜ ਰਾਜਵੰਤ ਗਏ ਨੂੰ 4 ਮਹੀਨੇ ਹੋ ਗਏ ਸੀ। ਰਾਜਪ੍ਰੀਤ 5 ਮਹੀਨੇ ਤੋਂ ਉੱਤੇ ਦੀ ਹੋ ਗਈ ਸੀ। ਖੁਸ਼ਪ੍ਰੀਤ ਦੀ ਸੱਸ ਨੇ ਕਦੇ ਇਹਨਾਂ ਦੀ ਸੁੱਧ ਨਾ ਲਈ। ਬਸ ਖੁਸ਼ੀ ਦੀ ਨਣਦ ਦਾ ਫ਼ੋਨ ਜ਼ਰੂਰ ਆ ਜਾਂਦਾ ਤੇ ਉਹ ਹਮੇਸ਼ਾ ਖੁਸ਼ੀ ਨੂੰ ਹੌਸਲਾ ਦਿੰਦੀ। ਜੇ ਕਦੇ ਖੁਸ਼ੀ ਮੰਮੀ ਜੀ ਦੀ ਗੱਲ ਕਰਨ ਲੱਗਦੀ ਤਾਂ ਰਿੰਪੀ ਖੁਸ਼ੀ ਨੂੰ ਟੋਕ ਦਿੰਦੀ ਕਿ ਜੋ ਆਪਣੀ ਨਹੀਂ ਰਹੀ ਉਹਦੀ ਕੀ ਗੱਲ ਕਰਨੀ ਆ। ਤੇ ਉਹ ਗੱਲ ਬਦਲ ਦਿੰਦੀ ਕਿ ਖੁਸ਼ੀ 'ਤੇ ਜ਼ਿਆਦਾ ਕਿਸੇ ਗੱਲ ਦਾ ਅਸਰ ਨਾ ਹੋਵੇ। ਖੁਸ਼ੀ ਵੀ ਹੁਣ ਕਿਤੇ ਨਾ ਕਿਤੇ ਇਹ ਗੱਲ ਸਮਝ ਗਈ ਸੀ ਕਿ ਉਹ ਕਦੇ ਵੀ ਉਸ ਘਰ ਵਿੱਚ ਨਹੀਂ ਜਾ ਸਕਦੀ ਸੀ, ਜਿੱਥੇ ਉਹਨੂੰ ਰਾਜਵੰਤ ਵਿਆਹ ਕੇ ਲੈ ਗਿਆ ਸੀ। ਪਰ ਮਨ ਨੂੰ ਨਾ ਸਮਝਾ ਸਕੀ ਕਿ ਰਾਜਵੰਤ ਹੁਣ ਉਸਨੂੰ ਕਦੇ ਨਹੀਂ ਮਿਲ ਸਕਦਾ। ਉਹਨੂੰ ਯਕੀਨ ਹੀ ਨਹੀਂ ਆਉਂਦਾ ਸੀ ਕਿ ਰਾਜਵੰਤ ਉਹਨੂੰ ਇਕੱਲੀ ਨੂੰ ਛੱਡ ਗਿਆ। ਫਿਰ ਕਦੇ-ਕਦੇ ਸੋਚਦੀ ਮਨਾ ਇਕੱਲੇ ਰਹਿਣ ਦੀ ਆਦਤ ਪਾ ਲੈ ਜਾਂ ਆਪਣੀ ਰਾਜਪ੍ਰੀਤ ਦੀ ਪਰਵਰਿਸ਼ ਬਾਰੇ ਸੋਚਿਆ ਕਰ। ਬਸ ਆਹੀ ਸੋਚਾਂ ਸੋਚਦੀ ਰਹਿੰਦੀ। ਪਰ ਨਰਿੰਦਰ ਤੇ ਮਨਦੀਪ ਦਾ ਜਦੋਂ ਵੀ ਫ਼ੋਨ ਆਉਂਦਾ ਤਾਂ ਖੁਸ਼ੀ ਨੂੰ ਇਹੀ ਸਮਝਾਉਂਦੇ ਕਿ ਉਹ ਕੋਈ ਜੌਬ ਕਰ ਲਵੇ। ਘਰੋਂ ਬਾਹਰ ਨਿਕਲਣ ਤੇ ਮਾਹੌਲ ਬਦਲਣ ਨਾਲ ਖੁਸ਼ੀ ਦੇ ਸੁਭਾਅ ਵਿੱਚ ਫ਼ਰਕ ਪਵੇਗਾ। ਜ਼ਿੰਦਗੀ ਅੱਗੇ ਤੁਰੇਗੀ। ਗੁਰੀ ਨੇ ਵੀ ਖੁਸ਼ੀ ਨੂੰ ਇਹੀ ਸਲਾਹ ਦਿੱਤੀ ਤੇ ਉਹ ਮੰਨ ਗਈ। ਖੁਸ਼ੀ ਨੇ ਬਹੁਤ ਥਾਵਾਂ 'ਤੇ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਜੌਬ ਲਈ ਫਾਰਮ ਭਰ ਦਿੱਤੇ।